ਆ ਗਿਆ।
ਹਾਂ, ਦੇਖੋ, ਮੈਂ ਤਾਂ ਇੱਕੋ ਗੱਲ ਕਹਿੰਦਾ ਜੀ।
ਹਾਂਜੀ MLA ਸਾਹਿਬ, ਇੱਥੇ ਰੋਡ ਜਾਮ ਕੀਤਾ, ਦੁਕਾਨਾਂ ਕਮਰਸ਼ੀਅਲ ਜਿਹੜੀਆਂ ਸੀਲ ਕਿਵੇਂ ਦੇ?
ਦੇਖੋ, ਰੋਡ ਜਾਮ ਕੀਤਾ ਤੇ ਰੋਡ ਤਾਂ ਹੁਣੇ ਖੁੱਲ ਜਾਣਾ। ਜਿਹੜਾ ਬੰਦਾ ਸਫਰਰ ਹੁੰਦਾ, ਰੋਡ ਤੇ ਹੀ ਆਊਗਾ ਯਾਰ, ਠੀਕ ਆ ਨਾ? ਜੇ ਜਿਹਦਾ ਕਾਰੋਬਾਰ ਬੰਦ ਕਰ ਦਿਆਂਗੇ, ਪੱਚੀ ਸਾਲ ਪੁਰਾਣਾ ਚੱਲਦਾ, ਤੇ ਜੇ ਆਪਾਂ ਉਹਨੂੰ ਕਹੀਏ ਤੂੰ ਹੁਣ ਚ- ਕੁੱਟ ਵੀ ਖਾਲਾ ਤੇ ਰੋਈ ਵੀ ਨਾ, ਉਹ ਕੰਮ ਤਾਂ ਹੋਣਾ ਨਹੀਂ ਨਾ ਇਸ ਸਾਡੀ ਸਰਕਾਰ ਦੇ ਵਿੱਚ। ਜੋ ਇਹ ਧੱਕਾ ਹੋਇਆ ਨਗਰ ਨਿਗਮ ਵੱਲੋਂ, ਤੇ ਇਹ ਫੌਰੀ ਤੌਰ ਤੇ ਆਰਡਰ ਰਿਵਰਸ ਕਰਾਵਾਂਗੇ। ਰਿਵਰਸ ਕਰਾ ਕੇ ਤੇ ਅਸੀਂ ਇਹ ਜਿਹੜੇ ਹੈਗੇ ਆ ਇਹਨਾਂ ਦੇ ਆਹ ਸੀਲਾਂ ਜਿਹੜੀਆਂ ਹੁਣੇ ਖੁਲਵਾ ਕੇ ਫਿਰ ਮੈਂ ਇੱਥੋਂ ਜਾਊਂਗਾ।
MLA ਸਾਹਿਬ, ਕਿਹਾ ਜਾ ਰਿਹਾ ਵਿਦਆਊਟ ਐਨੀ ਨੋਟਿਸ ਜਿਹੜੀ ਇਹ ਕਾਰਵਾਈ ਨਗਰ ਨਗਰ ਨਿਗਮ ਵੱਲੋਂ ਕੀਤੀ ਗਈ ਹੈ।
ਮੇਰਾ ਥੱਲੇ ਕਰ ਲਓ ਭਾਜੀ।
ਹਾਂ, ਦੇਖੋ, ਇਹ ਚੀਜ਼ ਮੈਂ ਬਿਲਕੁਲ ਇਸ ਚੀਜ਼ ਤੇ ਸਹਿਮਤ ਹਾਂ ਤੁਹਾਡੇ ਨਾਲ, ਕਿਉਂਕਿ ਜਦੋਂ ਕੋਈ ਵੀ ਇਹ ਸੀਲ ਦੀ ਪ੍ਰਕਿਰਿਆ ਹੁੰਦੀ ਹੈ, ਤਿੰਨ ਨੋਟਿਸ ਦੇਣੇ ਪੈਂਦੇ ਹੁੰਦੇ ਨੇ, ਸਪਸ਼ਟੀਕਰਨ ਮੰਗਿਆ ਜਾਂਦਾ ਹੁੰਦਾ। ਉਸ ਤੋਂ ਬਾਅਦ ਜੇ ਸੈਟੀਸਫਾਈ ਨਾ ਹੋਵੇ ਕਾਰਪੋਰੇਸ਼ਨ ਜਾਂ ਨਗਰ ਨਿਗਮ, ਫਿਰ ਇਹ ਜਾ ਕੇ ਕੀ ਕਹਿੰਦੇ ਸੀਲ ਲੱਗਦੀ ਹੈਗੀ ਆ। ਜੇ ਬਿਨਾਂ ਨੋਟਿਸ ਦਿੱਤੇ ਸੀਲ ਲਾਈ ਹੈ, ਵੈਸੇ ਇਲੀਗਲ ਹੈ ਸੀਲ ਤੇ ਲਾ ਨਹੀਂ ਸਕਦੇ, ਠੀਕ ਹੈ। ਤੇ ਬਾਕੀ ਮੈਂ ਤਾਂ ਇੱਕੋ ਗੱਲ ਕਹਿੰਦਾ ਵੀ ਜੇ ਤਾਂ ਮੇਰੇ ਟਰਮ ਦੇ ਵਿੱਚ ਕੁਝ ਕਿਸੇ ਬਿਲਡਿੰਗ ਨੂੰ ਮੈਂ ਇਲੀਗਲ ਬਣਵਾ ਰਿਹਾ ਮੇਰੀ ਸ਼ਹਿ ਤੇ, ਉਹ ਆਹੀ ਬਿਲਡਿੰਗ ਆ, ਮੈਨੂੰ ਨਹੀਂ ਪਤਾ ਕਿਹਦੀ ਬਣਦੀ ਆ, ਕਰ ਦਿਓ ਕਾਰਵਾਈ, ਮੈਂ ਕੋਲ ਖੜ ਕੇ ਕਰਵਾਨਾ।
ਤੇਰੇ ਤੋਂ ਨਹੀਂ ਹੋ ਰਹੀ ਕਾਰਵਾਈ ਕਿੱਦਾਂ ਦੇ?
ਨਹੀਂ ਨਹੀਂ, ਮੈਂ ਤਾਂ ਕਹਿੰਦਾ ਕਰ ਦਿਓ। ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਖੁੱਲ੍ਹ ਕੇ ਕਹਿੰਦਾ, ਆ ਜਿੰਨੀਆਂ ਇੱਥੇ ਬਿਲਡਿੰਗਾਂ ਦੇ ਲੈਂਟਰ ਪਾ ਰਹੇ ਆ ਤਾਜੇ, ਜੇ ਇਲੀਗਲ ਬਣਦੀਆਂ ਨੇ, ਇਹ ਕਿਹਦੀ ਸ਼ਹਿ ਤੇ ਬਣਦੀਆਂ ਨੇ?
ਇਹ ਕਿਹਦੀ ਸ਼ਹਿ ਤੇ ਬਣਦੀਆਂ? ਕੀ ਲੱਗਦਾ ਅਧਿਕਾਰੀ ਨੇ?
ਬਿਲਕੁਲ ਹੋਣਗੇ, ਤਾਂ ਹੀ ਬਣਦੀਆਂ ਨੇ।
ਤੇ
MLA ਸਾਹਿਬ,
ਇਹ
ਤੁਹਾਡੇ ਵੱਲੋਂ ਕਾਰਵਾਈ
ਸਰਕਾਰ
ਇੱਕ ਵੀਹ ਸਾਲ ਪੁਰਾਣੀ ਦੁਕਾਨਾਂ ਖੜੀਆਂ ਨੇ, ਜਿਹੜੇ ਕਾਰੋਬਾਰ ਕਰਦੇ ਨੇ, ਉਹਨਾਂ ਦੀ ਆਪਾਂ ਕਾਰੋਬਾਰ ਬੰਦ ਕਰਦੇ ਆ, ਠੀਕ ਹੈ।
ਅਧਿਕਾਰੀਆਂ ਤੇ ਵੀ ਕੀਤੀ ਜਾਵੇਗੀ?
ਤੇ ਜੇ ਕੋਈ ਬਣਦੀਆਂ ਨੇ, ਤੁਸੀਂ ਉਹਨਾਂ ਤੇ ਪਹਿਲਾਂ ਦੇਖੋ ਨਾ। ਉਹ ਇਹ ਜੇ ਇਹਨਾਂ ਨੇ ਬਣਾਈਆਂ ਆ, ਬਿਲਡਿੰਗ ਬਣਦੀ ਆ ਮੇਰੀ ਅੱਖਾਂ ਦੇ ਸਾਹਮਣੇ, ਮੈਨੂੰ ਨਹੀਂ ਪਤਾ ਕਿਹਦੀ ਆ ਕਿਹਦੀ ਨਹੀਂ। ਆ ਦੂਜੀ ਇੱਕ ਬਿਲਡਿੰਗ ਹੋਰ ਪਿੱਛੇ ਇੱਕ ਬੰਦ ਪਈ ਆ, ਉਹ ਉਹ ਮੈਨੂੰ ਨਹੀਂ ਪਤਾ ਕਿਹਦੀ ਆ।
ਚਲੋ,
MLA ਸਾਹਿਬ,
ਸਰ, ਸਵੇਰੇ ਸੱਤ ਵਜੇ ਆ ਕੇ ਲਗਾਈਆਂ ਜੀ।
ਤੁਹਾਡੇ ਹਲਕੇ ਦੇ ਵਿੱਚ ਕੀ ਕਾਰਵਾਈ ਕਰੂਗੇ ਅਧਿਕਾਰੀਆਂ ਤੇ?
ਯਾਰ, ਮੈਂ ਕਹਿੰਦਾ ਜੇ ਮੇਰੇ ਹਲਕੇ 'ਚ ਕੋਈ ਮੇਰੀ ਸ਼ਹਿ ਤੇ ਕੋਈ ਕਹਿੰਦਾ ਗੋਗੀ ਨੇ ਬਣਵਾਈ ਆ ਇਲੀਗਲ ਬਿਲਡਿੰਗ, ਤਾਂ ਮੈਂ ਕੋਲ ਖੜ ਕੇ ਬੁਲਡੋਜ਼ਰ ਫਰਾਊਂਗਾ ਯਾਰ।
ਸਰ, ਸਵੇਰੇ ਸੱਤ ਵਜੇ ਆ ਕੇ ਲਗਾਏ ਜੀ ਬੱਚੇ ਇਹਨਾਂ ਨੇ।
MLA ਸਾਹਿਬ, MLA ਸਾਹਿਬ, ਕੀ ਲੱਗਦਾ ਤੁਹਾਡੀ ਸਰਕਾਰ ਆ, ਪਰ ਸਵਾਲ ਆਂਦੇ ਆ, ਅਧਿਕਾਰੀ ਹੈਵੀ ਹੋ ਗਏ ਨੇ ਤੁਹਾਡੇ।
ਇਹ ਦੇਖੋ, ਇਹ ਥੋੜੇ ਜਿਹੇ ਨੂੰ ਸਿੱਧੇ ਕਰਨਾ ਪੈਣਾ, ਮੈਨੂੰ ਸਿੱਧਾ ਕਰਨਾ ਆਉਂਦਾ, ਮੈਂ ਪਰਵਾਹ ਨਹੀਂ ਕਰਦਾ ਕਿਸੇ ਦੀ, ਠੀਕ ਹੈ ਨਾ?
MLA ਸਾਹਿਬ, ਮੌਕੇ ਤੇ ਪੰਜਾਬ ਸਰਕਾਰ ਜਿੰਦਾਬਾਦ।
ਅਸੀਂ ਲੋਕਾਂ ਨੇ ਚੁਣਿਆ ਸਾਨੂੰ, ਅਸੀਂ ਲੋਕਾਂ ਦੀ ਲੋਕਾਂ ਦੀ ਸਰਕਾਰ ਆ, ਲੋਕਾਂ ਦੀ ਚੁਣੀ ਹੋਈ ਸਰਕਾਰ ਆ, ਲੋਕਾਂ ਦੇ ਭਲੇ ਲਈ ਅਸੀਂ ਖੜੇ ਆ ਹੁਣ, ਠੀਕ ਆ। ਜੇ ਕੋਈ ਵੀ ਇਹਦੇ ਚ ਅਫਸਰ ਜਾਂ ਅਧਿਕਾਰੀ ਜਾਂ ਕੋਈ ਮੁਲਾਜ਼ਮ ਜਾਂ ਕੋਈ ਹੋਰ ਵੀ ਇੱਥੇ ਪੋਲੀਟੀਕਲ ਰੋਟੀਆਂ ਸੇਕਣੀਆਂ ਚਾਹੂਗਾ ਨਾ, ਉਹ ਅਸੀਂ ਇੱਥੇ ਸੇਕਣ ਨਹੀਂ ਦੇਣੀਆਂ ਕਿਸੇ ਨੂੰ।
MLA ਸਾਹਿਬ, ਇੱਥੇ ਮੌਕਾ ਦੇਖਿਆ
ਇਹ ਲੋਕਾਂ ਦੇ ਰੋਜ਼ੀ ਰੋਟੀ ਦਾ ਸਵਾਲ ਆ, ਲੋਕਾਂ ਦੇ ਪੇਟ ਦਾ ਸਵਾਲ ਹੈਗਾ, ਤੇ ਲੋਕਾਂ ਦੇ ਚੁੱਲ੍ਹੇ ਮਗਣੇ ਚਾਹੀਦੇ, ਤਾਂ ਹੀ ਮਗਣਗੇ ਜੇ ਸਾਰੇ ਕਾਰੋਬਾਰ ਚੱਲਣਗੇ।
ਹੁਣ ਸੀਲਾਂ ਖੁਲਾਉਂਗੇ ਜੀ?
ਬਿਲਕੁਲ ਖੁਲਾ ਕੇ ਜਾਊਂਗਾ ਯਾਰ, ਹਰ ਹਾਲਤ 'ਚ ਖੁਲਾ ਕੇ ਜਾਊਂਗਾ।
ਸਾਰੀਆਂ ਲਿਖਾਂ ਹੋਣਗੀਆਂ ਜਿਹੜੇ ਨਵੇਂ ਬਣ ਰਹੇ ਹੋਣਗੇ।
ਦੇਖੋ, ਨੋ, ਨਹੀਂ ਨਹੀਂ, ਉਹ ਪਿਕ ਐਂਡ ਚੂਜ਼ ਸੁਣ ਲਓ, ਜਿਹੜੀ ਕੋਈ ਬਿਲਡਿੰਗ ਨਵੀਂ ਬਣਦੀ ਆ, ਇਸ ਟਾਈਮ ਬਣ ਰਹੀ ਆ, ਮੈਂ ਉਹਦੇ ਲਈ ਬਿਲਕੁਲ ਹਾਮੀ ਨਹੀਂ ਭਰੂੰਗਾ ਜਦ ਤੱਕ ਉਹ ਆਪਣਾ ਸਪਸ਼ਟੀਕਰਨ ਨਹੀਂ ਹੁੰਦਾ ਉਹਨਾਂ ਦਾ ਕਿ ਵੀ ਉਹ ਕਿਹਦੀ ਸ਼ਹਿ ਤੇ ਬਣ ਰਹੀ ਆ, ਕੌਣ ਬਣਾ ਰਿਹਾ, ਉਹ ਬੰਦੇ ਨੰਗੇ ਹੋਣੇ ਚਾਹੀਦੇ ਆ।
ਪਿਕ ਐਂਡ ਚੂਜ਼ ਪਾਲਿਸੀ
MLA ਸਾਹਿਬ, ਤੁਸੀਂ ਸੀਐਮ ਸਾਹਿਬ ਨੂੰ ਜਾਂ ਲੋਕਲ ਬੋਡੀ ਮੰਤਰੀ ਨੂੰ ਇਸ ਬਾਬਤ ਸ਼ਿਕਾਇਤ ਕਰੋਗੇ?
ਬਿਲਕੁਲ, ਸੀਐਮ ਸਾਹਿਬ ਨੂੰ ਤਾਂ ਮੈਸੇਜ ਲੱਗ ਚੁੱਕ ਸੀਐਮ ਸਾਹਿਬ ਨੂੰ ਮੈਸੇਜ ਲੱਗ ਚੁੱਕਿਆ।
ਕਿਉਂਕਿ ਤੁਹਾਡੀ ਨੋਟਿਸ
ਉਹਨਾਂ ਨਾਲ ਉਹਨਾਂ ਦੇ ਪ੍ਰਿੰਸੀਪਲ ਸੈਕਟਰੀ ਸਾਹਿਬ ਨਾਲ ਹੀ ਗੱਲ ਹੋਈ ਹੈ, ਜੈਨ ਸਾਹਿਬ ਨਾਲ ਹੀ, ਠੀਕ ਆ, ਕਮਿਸ਼ਨਰ ਸਾਹਿਬ ਨਾਲ ਉਹਨਾਂ ਨੇ ਗੱਲ ਕਰ ਲਈ ਆ। ਹੁਣੇ ਮੈਨੂੰ ਕਾਲ ਬੈਕ ਆ ਜਾਂਦੀ ਹੈਗੀ ਆ। ਮੈਂ ਅੱਧਾ ਘੰਟਾ ਵੇਟ ਕਰਨੀ ਆ, ਜੇ ਕੋਈ ਅਧਿਕਾਰੀ ਆਊਗਾ ਖੋਲਣ ਤਾਂ ਠੀਕ ਆ, ਨਹੀਂ ਤਾਂ ਮੈਂ ਸੀਨਾ ਆਪ ਖੋਲ ਕੇ ਜਾਊਂਗਾ। ਉਹਨਾਂ ਦੁਕਾਨਾਂ ਦੀਆਂ ਜਿਹੜੀਆਂ ਵੀਹ ਪੱਚੀ ਸਾਲ, ਪੰਦਰਾਂ ਸਾਲ ਪੁਰਾਣੀਆਂ ਨੇ, ਦਸ ਸਾਲ ਪੁਰਾਣੀਆਂ ਨੇ ਜਾਂ ਪੰਜ ਸਾਲ ਪੁਰਾਣੀਆਂ ਨੇ ਜਾਂ ਉਸ ਤੋਂ ਨਵੀਆਂ ਨੇ, ਉਹ ਜਿਹੜੀ ਮੇਰੀ ਟੈਨਿਓਰ ਚ ਆ, ਉਹ ਮੈਂ ਸੀਲ ਬਿਲਕੁਲ ਨਹੀਂ ਖੋਲ੍ਹਣੀ।
ਅਧਿਕਾਰੀਆਂ ਖਿਲਾਫ ਵੀ ਮੋਰਚਾ ਖੋਲੋਗੇ?
ਬਿਲਕੁਲ ਖੋਲੂੰਗਾ, ਕਿਉਂ ਨਹੀਂ ਖੋਲੂੰਗਾ ਯਾਰ? ਇਹ ਕੋਈ ਗੱਲ ਥੋੜੀ ਬਣਦੀ ਆ। ਤੁਸੀਂ ਸਾਨੂੰ ਵੀ ਡਿਸਟਰਬ ਕਰਦੇ, ਲੋਕਾਂ ਨੂੰ ਵੀ ਡਿਸਟਰਬ ਕਰੋ, ਆਪ ਆਪਣਾ ਅਹ, ਲੈ ਕੇ ਤੁਰਦੇ ਲੱਗਦੇ ਨੇ ਇਹ ਬੰਦੇ ਕੰਮ।
ਸਰ, ਲੱਗਦਾ ਆਪਾਂ ਨੂੰ ਇਲੈਕਸ਼ਨ ਪਾਉਣ ਵਾਸਤੇ ਜਿਹੜਾ ਵਾ ਕਾਰਵਾਈ।
ਦੇਖੋ, ਗੱਲ ਇਹ ਆ ਵੀ ਮੈਂ ਕਿਸੇ ਨਾਲ ਨਜਾਇਜ਼ ਤਾਂ ਹੋਣ ਨਹੀਂ ਦੇਣੀ। ਹਾਂ, ਜੇ ਕੋਈ ਇਹਦੇ ਵਿੱਚ ਕੋਈ ਨਜਾਇਜ਼ ਬੰਦਾ ਹੋਊਗਾ ਤਾਂ ਮੈਂ ਨਹੀਂ ਉਹਨਾਂ ਖੜੂੰਗਾ। ਮੈਂ
ਫਿਲਹਾਲ ਲਈ ਧਰਨਾ ਖੋਲ ਦਿੱਤਾ ਗਿਆ।
ਧਰਨਾ ਤਾਂ ਮੈਂ ਨਾ ਤਾਂ ਧਰਨਾ ਉਹ ਤਾਂ ਹੁਣ ਉਹ ਤਾਂ ਯਾਰ ਮੇਰੀ ਗੱਲ ਸੁਣ, ਜਦ ਮੈਂ ਆ ਗਿਆ ਤਾਂ ਫਿਰ ਧਰਨੇ ਦਾ ਸਵਾਲ ਹੀ ਨਹੀਂ ਪੈਦਾ।
ਨਹੀਂ ਨਹੀਂ, ਰੋਡ ਜਾਮ ਸਾਰਾ।
ਜਦ ਮੈਂ ਦੁਕਾਨਾਂ ਹੀ ਖੁਲਾ ਰਿਹਾ ਇਹਨਾਂ ਦੀਆਂ, ਨਹੀਂ ਖੁਲਾਊਂਗਾ ਫਿਰ ਧਰਨਾ ਲਾ ਦੇਣ ਯਾਰ।
ਓਕੇ।